ਸਵਾਲ ਆ ਜੀ ਸਾਡਾ ਪਹਿਲਾ ਅਹਿਮ ਸਵਾਲ ਇਹ ਆ ਭੁੱਲਰ ਸਾਹਿਬ, ਅੰਬਾਨੀਆਂ ਦੇ ਵਿਆਹ ਦੇ ਅੱਜ ਕੱਲ੍ਹ ਬੜੇ ਚਰਚੇ ਨੇ, ਚਰਚਾ ਦਾ ਵਿਸ਼ਾ, ਕਿਉਂਕਿ ਵੱਖੋ ਵੱਖਰੇ ਸਿਤਾਰੇ ਆਉਂਦੇ ਨੇ ਤੇ ਵੱਡੀਆਂ ਵੱਡੀਆਂ ਕੀਮਤਾਂ ਤੇ ਉਹਨਾਂ ਦੇ ਵਿਆਹ ਦੇ ਵਿੱਚ ਸ਼ਿਰਕਤ ਕਰਦੇ ਨੇ।
ਹੂੰ ਬਿਲਕੁਲ ਜੀ।
ਤੁਸੀਂ ਕੀ ਵਿਚਾਰ ਰੱਖਦੇ ਹੋ ਇਸ ਸਾਰੇ ਮਾਮਲੇ ਦੇ ਬਾਰੇ? ਕਿੱਥੇ ਜੇ ਲੋਕ ਆ ਜਿਹੜੇ ਖੜੇ ਨੇ?
ਜੀ ਅਹ ਜੀ ਜੀ ਢਵਾਲੀ ਸਾਹਿਬ, ਗੱਲ ਆਏ ਹੈ, ਜਿਹੜੇ ਕੋਈ ਤਕੜੇ ਬੰਦੇ ਹੁੰਦੇ ਨੇ, ਇਹ ਤਾਂ ਫਿਰ ਵੀ ਚਲੋ ਦੁਨੀਆ ਦੇ ਹਨਾ ਪਹਿਲੇ ਦਸ ਬਾਰਾਂ ਪੰਦਰਾਂ ਬੰਦਿਆਂ ਦੇ ਵਿੱਚ ਆਉਂਦੇ ਨੇ ਅਮੀਰਾਂ ਦੀ ਲਿਸਟ ਦੇ ਵਿੱਚ।
ਹਾਂਜੀ। ਹਾਂਜੀ।
ਇਹ ਲੋਕ ਵਿਆਹ ਨਹੀਂ ਕੀਤਾ ਇਹਨਾਂ ਨੇ, ਇਹਨਾਂ ਨੇ ਬਿਜ਼ਨਸ ਕੀਤਾ ਗਾ।
ਹਾਂਜੀ।
ਹੁਣ ਬਹੁਤੇ ਆਪਣੇ ਦੋਸਤ ਇਹ ਪੁੱਛਣਗੇ ਵੀ ਬਿਜ਼ਨਸ ਕਿਵੇਂ ਕੀਤਾ ਉਹਨਾਂ ਨੇ।
ਹੂੰ।
ਮੰਨ ਲਓ ਜੇ ਆਪਾਂ ਇੱਕ ਫਿਲਮੀ ਸਿਤਾਰੇ ਤੋਂ ਐਡ ਕਰਾਉਣੀ ਹੈ ਤਾਂ ਲੱਖਾਂ ਰੁਪਈਆ ਲੈ ਜਾਂਦੇ ਨੇ।
ਹਾਂਜੀ।
ਉਹਨਾਂ ਨੇ ਆਪਣੇ ਵਿਆਹ ਦੇ ਵਿੱਚ A to Z ਇੱਕਾ ਦੁੱਕਾ ਛੱਡ ਕੇ ਤਕਰੀਬਨ A to Z sorry Bharat the industry ਹੈ ਜਿਹੜੀ, ਉਹਨਾਂ ਦੇ ਵਿਆਹ ਤੇ ਪਹੁੰਚੀ ਸੀ।
ਹੂੰ।
ਉੱਥੇ ਅੰਬਾਨੀਆਂ ਦਾ ਜਿਹੜਾ ਇੱਕ ਬ੍ਰਾਂਡ ਬਣ ਚੁੱਕਿਆ ਗਾ, ਸਭ ਨੂੰ ਪਤਾ ਵੀ ਅੰਬਾਨੀਆਂ ਦੇ ਕਿਹੜੇ-ਕਿਹੜੇ ਬ੍ਰਾਂਡ ਨੇ, ਇਹਨਾਂ ਦੇ ਚਾਲੀ ਤੋਂ ਬਿਆਲੀ ਜਿਹੜੇ ਪ੍ਰੋਡਕਟ ਨੇ ਜਿਹੜੇ ਚੱਲ ਰਹੇ ਨੇ।
ਹੂੰ। ਹੂੰ।
ਉਹਨਾਂ ਦੀ ਐਡ ਕਰਾਉਣ ਲਈ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਗਿਆ। ਉਹਨਾਂ ਨੇ ਇੱਕ ਬਿਜ਼ਨਸ ਕੀਤਾ ਗਾ, ਬਹੁਤ ਵੱਡੀ ਪੱਧਰ ਤੇ ਬਿਜ਼ਨਸ ਕੀਤਾ ਗਾ। ਤੁਸੀਂ ਦੇਖੋ, ਤੁਸੀਂ ਫੋਨ ਖੋਲੋ,
ਇੱਕ ਬਿਜ਼ਨਸ। ਹੂੰ।
ਤੁਸੀਂ ਫੋਨ ਖੋਲੋ, ਤੁਹਾਡੇ ਫੋਨ ਦੇ ਉੱਤੇ ਇੱਕ ਵੀਡੀਓ ਛੱਡ ਕੇ ਤੇ ਪੰਜ Abani ਦੀਆਂ ਆਉਣਗੀਆਂ, Abani ਪਰਿਵਾਰ ਦੀਆਂ, ਉਹਨਾਂ ਦੇ ਬੇਟੇ ਦੀਆਂ, ਉਹਨਾਂ ਦੇ ਨੂੰਹ ਦੀਆਂ, ਪਰਿਵਾਰ ਦੀਆਂ।
ਹੂੰ। ਹੂੰ। ਹੂੰ।
ਇੱਕ ਵੀਡੀਓ ਫੇਰ ਦੂਜੀ ਆਊ, ਫਿਰ ਤੁਹਾਡੇ ਮੂਹਰੇ ਪੰਜ ਫੇਰ ਦੂਜੀਆਂ ਆਉਣਗੀਆਂ।
ਹੂੰ।
ਬਹੁਤ ਵੱਡਾ ਬਿਜ਼ਨਸ ਕੀਤਾ ਉਹਨਾਂ ਨੇ।
ਬਿਜ਼ਨਸ ਤਾਂ ਲੋਕ ਇੱਥੋਂ ਤੱਕ ਵੀ ਕਹਿ ਰਹੇ ਆ, ਕਹਿੰਦੇ ਵਿਆਹ ਦਾ ਖਰਚਾ ਤਾਂ ਇਹਨਾਂ ਨੇ ਡਾਟਾ ਪਲਾਨ ਮਹਿੰਗੇ ਕਰਕੇ ਹੀ ਕੱਢ ਲਿਆ, ਜੀਓ ਦੇ ਡਾਟਾ ਪਲਾਨ ਵੀ ਮਹਿੰਗੇ ਹੋ ਗਏ ਵਿਆਹ ਦੇ ਕਾਰਨ।
ਹੂੰ ਬਿਲਕੁਲ। ਹੁਣ ਤੁਹਾਨੂੰ ਪਤਾ ਹੀ ਹੈ ਕਿ ਜੀਓ ਨੇ ਜਿਹੜੇ ਆਪਣੇ ਰੇਟ ਸੀ ਉਹ ਵਧਾਤੇ ਸੀ। ਹੁਣ B S N L ਤੇ ਟਾਟਾ ਗਰੁੱਪ ਜਿਹੜੇ ਇਕੱਠੇ ਹੋ ਕੇ ਉਹਨਾਂ ਨੇ ਇੱਕ ਸਟਾਰਟ ਕੀਤਾ ਗਾ ਸਿਸਟਮ ਇੱਕ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਝਟਕਾ ਵੀ ਲੱਗਿਆ ਇਹਨਾਂ ਨੂੰ, ਰਿਲਾਇੰਸ ਨੂੰ।
ਹੂੰ। ਹੂੰ।
ਕਾਫੀ ਲੋਕਾਂ ਨੇ ਜਿਹੜੇ B S N L ਦੇ ਵਿੱਚ ਪੋਰਟ ਵੀ ਕਰਵਾਏ ਨੇ। ਇਹ ਚੀਜ਼ ਜ਼ਰੂਰ ਤੁਹਾਡੀ ਗੱਲ ਮੰਨ ਲੈਂਦੇ ਆ ਕਿ ਫਿਰ ਉਹ ਗੱਲਬਾਤ ਫਿਰ ਉੱਥੇ ਹੀ ਆ ਜਾਂਦੀ ਹੈ ਮੁੜ ਮੁੜ ਕੇ ਵੀ ਇਹਨਾਂ ਨੇ ਤਾਂ ਬਿਜ਼ਨਸ ਕੀਤਾ ਹੈ।
ਹੂੰ। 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 ਪਰ ਪਰ ਜਿਹੜੇ ਸਾਡੇ ਆਮ ਲੋਕ ਆ ਨਾ, ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਇੱਕ ਆਇਆ ਸੀ ਉਹਨਾਂ ਦੇ ਵਿਆਹ ਤੇ, ਉਹ ਕਹਿੰਦੇ ਆਪਦੀ ਨਿੱਕਰ ਦਿਖਾ ਕੇ ਹੀ ਕਹਿੰਦੇ ਪੈਸੇ ਲੈ ਗਿਆ।
ਵੱਡੇ ਹੂੰ ਬਿਲਕੁਲ ਬਿਲਕੁਲ। Justice Beaver ਖਾਣੀ ਇਦਾਂ ਦਾ ਕੋਈ ਨਾਂ ਗਾ, ਕੋਈ ਕਲਾਕਾਰ ਆ ਕੋਈ ਫੋਰਨ ਦਾ।
ਜਸਟਿਨ ਬੀਬਰ, ਜਸਟਿਨ ਬੀਬਰ, ਹਾਂਜੀ।
Justice Beaver ਉਹ ਫੋਰਨ ਦਾ ਕੋਈ ਕਲਾਕਾਰ ਆ, ਜਿਵੇਂ ਆਪਣੇ ਚਲੋ ਪੰਜਾਬੀ ਕਲਾਕਾਰ ਨੇ, ਜਿਵੇਂ ਚਲੋ ਜੇ ਆਪਾਂ ਗੱਲ ਕਰਦੇ ਆਂ ਟੌਪ ਦੇ ਕਲਾਕਾਰਾਂ ਦੀ ਗੱਲ ਕਰਦੇ ਆਂ ਆਪਾਂ ਪੰਜਾਬੀਆਂ ਦੀ, ਪੰਜਾਬੀ ਇੰਡਸਟਰੀ ਦੇ ਵਿੱਚ ਜਿਨ੍ਹਾਂ ਦਾ ਵੱਡਾ ਨਾਮ ਰਿਹਾ, ਜੇ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਆਂ।
ਹੂੰ। ਹੂੰ।
ਹੁਣ ਹਰੇਕ ਦੀ ਗੱਲ ਇਹ ਹੈਗਾ, ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਕਾਫੀ ਕਿੰਤੂ ਪਰੰਤੂ ਹੋਈ ਆ ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਨੀਕਰ ਦਿਖਾ ਕੇ ਅੱਸੀ ਕਰੋੜ ਲੈ ਗਿਆ ਜੀ, ਪਚਾਸੀ ਕਰੋੜ ਲੈ ਗਿਆ।
ਹਾਂ। ਹੂੰ।
ਜਿਹੜੇ ਸਾਡੇ ਭੈ ਸਾਡੇ ਭਰਾ ਨੇ, ਪੰਜਾਬੀ ਭਰਾ, ਜੇ ਆਪਾਂ ਗੱਲ ਕਰਦੇ ਹਾਂ ਇੰਡੀਆ ਦੀ ਗੱਲ ਤਾਂ ਚਲੋ ਦੂਰ ਛੱਡੋ, ਆਪਾਂ ਇਕੱਲੇ ਪੰਜਾਬ ਦੀ ਵੀ ਜੇ ਗੱਲ ਕਰਦੇ ਹਾਂ, ਸਿੱਧੂ ਮੂਸੇ ਵਾਲਾ ਜਦੋਂ ਫੋਰਨ ਦੇ ਵਿੱਚ ਕਲ ਗੀਤ ਗਾਉਣ ਜਾਂਦਾ ਸੀ ਤਾਂ ਇਹ ਵੀ ਕੈਪਰੀ ਦੇ ਵਿੱਚ ਗੀਤ ਗਾਉਂਦਾ ਹੁੰਦਾ ਸੀ।
ਹਾਂਜੀ। ਅੱਛਾ।
ਤੁਸੀਂ ਦੇਖ ਲਿਓ ਪੁਰਾਣੇ ਉਹਨਾਂ ਦੇ ਸ਼ੋਅ ਚੱਕ ਕੇ ਦੇਖ ਲਓ, ਉਹਨਾਂ ਦੇ ਕੈਪਰੀਆਂ ਪਾਈਆਂ ਹੁੰਦੀਆਂ ਸੀ। ਜੇ ਦਲਜੀਤ ਦੀ ਗੱਲ ਕਰਦੇ ਹਾਂ, ਦਲਜੀਤ ਦੇ ਸ਼ੋਅ ਚੱਲ ਰਹੇ ਨੇ ਇਸ ਟਾਈਮ ਫੋਰਨ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦੇ ਕੱਲੀ ਬਨੈਣ ਪਾਈ ਹੋਈ ਹੈ।
ਹੂੰ। ਹੂੰ। ਹੂੰ।
ਬਸ ਫਰਕ ਸਿ ਫਰਕ ਸਿਰਫ ਇੰਨਾ ਗਾ, ਉਹ ਨੀਕਰ ਲੁਕਾ ਨੀਕਰ ਦਿਖਾ ਕੇ ਜਿਹੜੇ ਆਪਣੇ ਪੈਸੇ ਲੈ ਗਿਆ, ਜਿਹੜੇ ਸਾਡੇ ਵਾਲੇ ਭਰਾ ਨੇ ਪੰਜਾਬੀ ਕਲਾਕਾਰ, ਉਹ ਖੁੱਚਾਂ ਦਿਖਾ ਕੇ ਪੈਸੇ ਲੈ ਆਉਂਦੇ ਆ। ਉਹਨਾਂ ਭਾਦੀ ਤਾਂ ਇਹੀ ਕਹਿਣਗੇ, ਉੱਥੋਂ ਦੇ ਜਿਹੜੇ ਲੋਕ ਨੇ, ਉੱਥੋਂ ਦੇ ਵਸਨੀਕ ਨੇ, ਉਹ ਤਾਂ ਇਹੀ ਗੱਲ ਕਹਿਣਗੇ ਕਿ ਇੱਕ ਪੰਜਾਬ ਤੋਂ ਜਾਂ ਇੰਡੀਆ ਤੋਂ ਕਲਾਕਾਰ ਆਇਆ ਸੀ ਪੱਗ ਜੀ ਵਾਲਾ, ਨੀਕਰ ਪਾਈ ਸੀ ਤੇ ਖੁੱਚਾਂ ਦਿਖਾ ਕੇ ਪੈਸੇ ਲੈ ਗਿਆ।
ਤੇ ਇਹ ਜਿਹੜਾ ਹੂੰ। ਹੂੰ। ਹੂੰ।
ਇਹ ਉਹਨਾਂ ਦਾ ਕਲਚਰ ਉਹ ਹੈ, ਆਪਣਾ ਕਲਚਰ ਹੈ ਜਿਹੜੇ ਆਪਣੇ ਪੰਜਾਬੀ ਕਲਚਰ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਆਪਣੇ ਪੰਜਾਬੀ ਜਿਹੜਾ ਸੱਭਿਆਚਾਰ ਆ ਜਾਂ ਪੰਜਾਬੀ ਕਲਚਰ ਆ ਜਿਹੜਾ, ਅੱਗੇ ਕਲਾਕਾਰ ਦੀ ਨਾ ਪਹਿਚਾਣ ਹੁੰਦੀ ਸੀ।
ਹੂੰ। ਅ, ਕਿਤੇ ਨਾ ਕਿ ਕਿਤੇ ਨਾ ਕਿਤੇ ਭੁੱਲਰ ਸਾਹਿਬ, ਤਾਂ ਤੁਹਾਨੂੰ ਮੈਂ ਰੋਕਦਾ, ਇੱਕ ਗੱਲ ਤੇ ਰੋਕਦਾ ਮੈਂ ਤੁਹਾਨੂੰ।
ਇੱਕ ਮੈਂ ਤੁਹਾਡੀ ਗੱਲ ਰੋਕੂੰਗਾ ਇੱਥੇ। ਹਾਂਜੀ
ਜਿਵੇਂ ਜਸਟਨ ਬੀਬਰ ਦੇ ਅ, ਵੱਖੋ ਵੱਖਰੇ ਟੈਟੂ ਜਿਹੜੇ ਸਰੀਰ ਤੇ ਬਣਾਏ ਹੋਏ ਨੇ, ਤੇ ਜਿਹੜੀ ਉਹਨਾਂ ਦੀ ਪੈਂਟ ਆ ਉਹ ਥੱਲੇ ਨੂੰ ਰਿਸਕਦੀ ਨਜ਼ਰ ਆਉਂਦੀ ਆ, ਅ, ਜਿਹੜੀਆਂ ਫੋਟੋਆਂ ਵਾਇਰਲ ਹੁੰਦੀਆਂ।
ਜੀ।
ਪਰ ਸਾਡੇ ਜਿਹੜੇ ਸਾਡੇ ਜਿਹੜੇ singer ਆ ਅੱਜ ਕੱਲ੍ਹ ਟੈਟੂ ਉਹਨਾਂ ਦੇ ਵੀ ਬਹੁਤ ਜ਼ਿਆਦਾ ਬਣੇ ਹੋਏ ਨੇ ਕੁਛ ਨੂੰ ਛੱਡ ਕੇ।
ਹੂੰ
ਤੇ ਜਿਹੜੀਆਂ ਉਹਨਾਂ ਦੀਆਂ ਪੈਂਟਾਂ ਥੱਲੇ ਤੋਂ ਤਾਹਾਂ ਨੂੰ ਜਾਣੀਆਂ ਸ਼ੁਰੂ ਹੋ ਗਈਆਂ, ਉਹ ਉਹਦੀ ਸੀਗੀ ਜਿਹੜੀ ਉੱਪਰੋਂ ਥੱਲੇ ਨੂੰ ਆਉਣੀ ਸ਼ੁਰੂ ਹੋ ਗਈ।
ਬਿਲਕੁਲ ਬਿਲਕੁਲ। ਹੂੰ
ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਵੀ ਆਪਾਂ ਇਹ ਨਹੀਂ ਵੀ ਜੇ ਇੱਕ ਇੱਕ ਉਂਗਲ ਆਪਾਂ ਦੂਸਰੇ ਕੰਨੀ ਕਰਦੇ ਆ ਤਾਂ ਤਿੰਨ ਆਪਣੇ ਕੰਨੀ ਆ ਰਹੀਆਂ।
ਹਾਂ ਬਿਲਕੁਲ ਬਿਲਕੁਲ। ਆਪਾਂ ਜੇ ਪਹਿਲਾਂ ਆਪਾਂ Justice Beaver ਕਿੰਨੀ ਉਂਗਲ ਕਰਦੇ ਆਂ ਵੀ ਉਹਨੇ ਨੀਕਰ ਦਿਖਾ ਕੇ ਜਾਂ ਕੋਈ ਅੰਡਰਵੀਅਰ ਦਿਖਾ ਕੇ, ਕੋਈ ਬ੍ਰਾਂਡ ਹੋ ਸਕਦਾ ਉਹਨੇ ਕੋਈ ਮਸ਼ਹੂਰੀ ਕਰੀ ਹੋਵੇ, ਉਹ ਤੋਂ ਵੀ ਪੈਸੇ ਅੱਡ ਲਏ ਹੁਣ।
ਹੂੰ। ਹੂੰ।
ਜਿਹੜੇ Abani ਆਂ ਤੋਂ ਪੈਸੇ ਲਏ ਆ ਉਹ ਤਾਂ ਉਹਨੇ ਅਲੱਗ ਲਏ ਨੇ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬ੍ਰਾਂਡ ਦਾ ਉਹਨਾਂ ਦੇ ਅੰਡਰਵੀਅਰ ਪਾਇਆ ਸੀ ਜਾਂ ਕੋਈ ਨੀਕਰ ਪਾਈ ਸੀਗੀ, ਹੋ ਸਕਦਾ ਉਹ ਬ੍ਰਾਂਡ ਪਹਿਲਾਂ ਇੰਡੀਆ ਦੇ ਵਿੱਚ ਨਾ ਹੋਵੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਸ਼ੋਰੂਮ ਖੁੱਲਣ ਵਾਲੇ ਨੇ ਇੰਡੀਆ ਦੇ ਵਿੱਚ।
ਹੂੰ। ਹੂੰ। ਅੱਛਾ ਜੀ। ਹੂੰ।
ਉਹ ਵੀ ਇੱਕ ਉਹਨਾਂ ਤੋਂ ਵੀ ਹੋ ਸਕਦਾ ਉਹਨਾਂ ਤੋਂ ਪੈਸੇ ਅੱਡ ਲਏ ਹੋਣ, Abani ਆਂ ਤੋਂ ਅੱਡ, ਜਿਹੜੀ ਉਹ ਨੀਕਰ ਵਾਲਾ ਬ੍ਰਾਂਡ ਸੀ ਉਹਨਾਂ ਤੋਂ ਪੈਸੇ ਅੱਡ ਲਏ ਹੋਣ ਉਹਨੇ।
ਕਿਤੇ ਇਹ ਨਾ ਹੋਵੇ ਜਿਹੜੇ ਲੋਕ ਅੱਜ ਜਸਟਿਨ ਬੀਬਰ ਦੀ ਇਸ ਤਸਵੀਰ ਨੂੰ ਜਿਹੜਾ ਹੈਗਾ ਗਲਤ ਕਹਿ ਰਹੇ ਨੇ, ਕਿਤੇ ਉਹ ਉਸ ਕੰਪਨੀ ਦੀਆਂ ਨੀਕਰਾਂ ਨਾ ਖਰੀਦਣ ਲੱਗ ਜਾਣ, ਇਹ ਇਹ ਵੀ ਨਹੀਂ ਪਤਾ ਲੋਕਾਂ ਦਾ।
ਬਿਲਕੁਲ ਜੀ ਬਿਲਕੁਲ, ਇਹ ਇਹ ਸਾਡੇ ਪੰਜਾਬੀ ਨੇ, ਤੁਸੀਂ ਬ੍ਰਾਂਡ ਆਉਣ ਦਿਓ ਸਹੀ।
ਹੂੰ।
ਅਸਲ 'ਚ ਤਾਂ ਉਹਦੀਆਂ ਕਾਪੀਆਂ ਤਾਂ ਬਣਨ ਬਣਨੀਆਂ ਸਟਾਰਟ ਹੋ ਗਈਆਂ ਹੋਣਗੀਆਂ, ਜੇ ਆਪਾਂ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ 'ਚ ਜੇ ਆਪਾਂ ਪਤਾ ਕਰੀਏ ਜਿੱਥੇ ਤਿਆਰ।
ਇੱਕ ਭੁੱਲਰ ਸਾਹਿਬ ਇੱਥੇ ਇਹ ਵੀ ਆ ਵੀ ਜਿਹੜੇ ਜਿਹੜੇ ਹਿਸਾਬ ਨਾਲ ਉਹ ਡੱਬੀ ਚੈੱਕਦਾਰ ਜਿਹਾ ਸੀਗਾ, ਡੱਬੀਆਂ ਜਿਹੀਆਂ ਵਾਲਾ, ਉਹਦੇ ਅੰਡਰਵੀਅਰ ਪਾਇਆ ਹੋਇਆ ਸੀ, ਮੈਨੂੰ ਤਾਂ ਲੱਗਦਾ ਇਹਨਾਂ ਨੇ ਬਾਪੂ ਵਾਲੇ ਦੁਪੱਟਿਆਂ ਦੇ ਸਵਾਉਣੇ ਸ਼ੁਰੂ ਕਰਤੇ ਹੋਣਗੇ।
ਹੂੰ ਪਹਿਲਾਂ ਜੌਕੀ ਵਗੈਰਾ ਦੇ ਆਉਂਦੇ ਆ, ਹੋਰ ਵੱਖ-ਵੱਖ ਕੰਪਨੀਆਂ ਦੇ ਆਉਂਦੇ ਆ ਜਿਹੜੇ ਮੀਡੀਅਮ ਰੇਂਜ ਦੇ ਵਿੱਚ।
ਅੱਛਾ।
ਪਰ ਸਾਡੇ ਵਾਲਿਆਂ ਨੇ ਹੁਣ ਜਦੋਂ ਪਾ ਪਾ ਦੇਖੀ ਤੂੰ ਰੱਦੀ ਕਰ ਦੇਣੇ ਆ, ਸੇਮ ਬ੍ਰਾਂਡ ਦੇ ਪਾ ਪਾ ਕੇ ਰੱਦੀ ਕਰ ਦਿੰਦੇ ਆ।
ਅੱਛਾ।
ਰੀਲਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੈਣਗੀਆਂ, ਤੁਸੀਂ ਇਹ ਵੀ ਦੇਖ ਲਿਓ। ਸੀਰੀਆਂ ਦੇ ਪਵਾ ਪਾ, ਜਿਹੜੇ ਸੀਰੀ ਸਾਂਝੀ ਹੁੰਦੇ ਆਪਣੇ, ਜਾਂ ਜਿਹੜੇ ਕੋਈ ਮਜ਼ਦੂਰ ਹੁੰਦੇ ਨੇ ਭਾਈ ਸਾਡੇ, ਉਹਨਾਂ ਦੇ ਵੀ ਇਹ ਨੀਕਰਾਂ ਉਹ ਬ੍ਰਾਂਡ ਦੀਆਂ ਪਵਾ ਕੇ ਰੀਲਾਂ ਬਣਨਗੀਆਂ, ਤੁਹਾਡੇ ਸਾਹਮਣੇ ਆ।
ਇਹ ਹੂੰ ਹੂੰ
ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗਾ ਸਾਰਾ ਕੁਝ।
ਕਿਤੇ ਭੁੱਲਰ ਸਾਹਿਬ ਇੱਕ ਇੱਥੇ ਇਹ ਵੀ ਸਵਾਲ ਉੱਠਦਾ ਵੀ ਆਪਾਂ ਬਹੁਤ ਸਾਰਾ ਜਿਹੜਾ ਕਲਚਰ ਆ ਪੱਛਮੀ ਸੱਭਿਆਚਾਰ ਤੋਂ ਅਪਣਾ ਲਿਆ, ਬੇਸ਼ੱਕ ਆਪਾਂ ਮੰਨੀਏ ਜਾਂ ਨਾ ਮੰਨੀਏ, ਕਿਉਂਕਿ ਜਿਹੜੇ ਲੱਤਾਂ ਬਾਹਾਂ ਤੇ ਵੱਡੇ ਵੱਡੇ ਟੈਟੂ ਪਾਉਣੇ ਨੇ, ਜਾਂ ਆਪਣੀ ਇੰਡਸਟਰੀ ਦੇ ਵਿੱਚ ਵੀ ਇਹ ਚੀਜ਼ ਕਾਫੀ ਦੇਖਣ ਨੂੰ ਮਿਲ ਰਹੀ ਆ, ਜਿਹੜੀ ਹੈਗੀ ਆ ਇੰਡੀਆ ਦੀ ਇੰਡਸਟਰੀ, ਤਾਂ ਇਹ ਵੀ ਸਾਰਾ ਪੱਛਮੀ ਸੱਭਿਆਚਾਰ ਤੋਂ ਹੀ ਆਇਆ ਆਇਆਗਾ।
ਹੂੰ ਜੀ
ਜੇ ਆਪਾਂ ਅੱਜ ਜਸਟਿਨ ਬੀਬਰ ਦੀ ਕੱਲੀ ਇਸ ਪੈਂਟ ਨੂੰ ਚਰਚਾ ਦੇ ਵਿੱਚ ਕਰੀ ਜਾਂਦੇ ਆ, ਤਾਂ ਜਿਹੜੇ ਇਹ ਸਾਰੇ ਕਲਚਰ ਆ, ਇਹ ਵੀ ਪੱਛਮੀ ਸੱਭਿਆਚਾਰ ਦਾ ਕਲਚਰ ਹੀ ਆ। ਇਹਦੇ ਇਹਦੇ 'ਚ ਵੀ ਆਪਾਂ ਮੁੱਕਰ ਨਹੀਂ ਸਕਦੇ ਵੀ ਅਸੀਂ ਬਾਹਰੋਂ ਨਹੀਂ ਲੈ ਕੇ ਆਂਦਾ।
ਜੀ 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 ਢਵਾਲੀ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ ਇਹ। ਤੁਸੀਂ ਦੇਖੋ, ਅੱਗੇ ਪੰਜਾਬੀ ਜਿਹੜਾ ਕਲਾਕਾਰ ਦੀ ਪਹਿਚਾਣ ਹੁੰਦੀ ਸੀ, ਤੁਰਲਾ ਬੰਨਿਆ ਹੁੰਦਾ ਸੀ, ਪੱਗ ਬੰਨੀ ਹੁੰਦੀ ਸੀ, ਕੁੜਤਾ ਚਾਦਰਾ ਹੁੰਦਾ, ਜਦੋਂ ਸਟੇਜ ਤੇ ਆਉਂਦਾ ਉਹਦੇ ਕੁੜਤਾ ਚਾਦਰਾ ਪਾਇਆ ਹੁੰਦਾ ਸੀ, ਪਤਾ ਲੱਗਦਾ ਸੀ ਵੀ ਇਹ ਕਲਾਕਾਰ ਹੈ।
ਹੂੰ।
ਪਰ ਹੁਣ ਕਲਾਕਾਰ ਦਾ ਘੱਟ ਪਤਾ ਲੱਗਦਾ, ਤੇ ਹੁਣ ਤਾਂ ਐਂ ਲੱਗਦਾ ਵੀ ਪਤਾ ਹੀ ਨਹੀਂ ਕੌਣ ਆ ਇਹ, ਕੀ ਗੱਲਬਾਤ ਆ। ਕੋਈ ਜਿਵੇਂ ਕੋਈ ਜਮੂਰਾ ਲਿਆ ਕੇ ਸੜਤਾ ਹੁੰਦਾ ਨਾ, ਜਿਵੇਂ ਜਮੂਰਾ ਆਪਾਂ ਕਹਿ ਦਈਏ,
ਜੀ। ਹੂੰ ਹੂੰ।
ਜਾਂ ਅਕਸਰ ਹੀ ਆਪਣੇ ਜਦੋਂ ਆਪਾਂ ਸ਼ਹਿਰਾਂ ਸ਼ੂਰਾਂ 'ਚ ਜਾਂਦੇ ਆ, ਜਿਹੜੇ ਕਮਲੇ ਜਿਹੇ ਹੁੰਦੇ ਆ ਫਿਰਦੇ ਕਈ ਵਾਰੀ ਫਾਟਕਾਂ ਫੂਟਕਾਂ ਦੇ ਆਪਾਂ ਦੇਖਦੇ ਆ, ਉਹਨਾਂ ਦੇ ਵੀ ਕਈ ਵਾਰੀ ਪਹਿਰਾਵਾ ਇਦਾਂ ਦਾ ਹੁੰਦਾਗਾ।
ਹਾਂਜੀ। ਹਾਂ ਹਾਂ।
ਹਾਂ
ਫਿਰ ਫਿਰ ਇੱਥੇ ਉਹੀ ਗੱਲ ਆ ਜਾਂਦੀ ਹੈ ਨਾ, ਕਹਿੰਦੇ ਵੀ ਤਕੜੇ ਦਾ ਸਰਾਹੁਣ ਨਹੀਂ ਤੇ ਮਾੜੇ ਦਾ ਨਿੰਦਰ ਨਹੀਂ। ਜੇ ਇਹੀ ਪੈਂਟ ਕਿਸੇ ਦੀ ਕਿਸੇ ਮਾੜੇ ਦੇ ਲਈ ਹੁੰਦੀ ਤਾਂ ਮੈਨੂੰ ਲੱਗਦਾ ਵੀ ਲੋਕਾਂ ਨੇ ਵਿਆਹ ਛੱਡ ਕੇ ਤੁਰ ਜਾਣਾ ਸੀ।
ਬਿਲਕੁਲ, ਜੇ ਕਿਤੇ ਇਹੀ ਜਿਵੇਂ ਆਪਾਂ ਪੰਜਾਬ ਨਾਲ ਸੰਬੰਧਿਤ ਹੈ, ਪੰਜਾਬੀ ਕਲਚਰ ਆਪਣਾ, ਜੇ ਆਪਣੇ ਕਿਸੇ ਵਿਆਹ ਦੇ ਵਿੱਚ ਜਾਂ ਕਿਸੇ ਕੋਈ ਕੋਈ ਇਦਾਂ ਦੀ ਕੋਈ ਸ਼ਰਾਰਤ ਕਰਦੇ ਜਾਂ ਜਾਣ ਬੁੱਝ ਕੇ ਆ ਜੇ ਕਰਕੇ, ਮੈਨੂੰ ਇਹ ਪਤਾ ਵੀ ਆਪਣੇ ਕੁੱਟ-ਕੁੱਟ ਕੇ ਭਜਾ ਦੇਣਗੇ ਵੀ ਸਾਡਾ ਵਿਆਹ ਖਰਾਬ ਕਰਨ ਆ ਗਿਆ।
ਹੂੰ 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 ਹੂੰ
ਤੇ ਉੱਥੇ ਜੱਫੀਆਂ ਪਾਈਆਂ ਜਾ ਰਹੀਆਂ ਸੀ ਉਹਨੂੰ, ਉੱਥੇ ਉਹਦੇ ਨਾਲ ਫੋਟੋਆਂ ਲਹਾਈਆਂ ਜਾ ਰਹੀਆਂ ਸੀ।
ਹਾਂਜੀ।
ਹੈਂ, ਇੱਥੋਂ ਤੱਕ ਕਿ ਜਿਹੜੀ ਵਿਆਹ ਵਾਲੀ ਕੁੜੀ ਸੀ Abani ਦੀ ਨੂੰਹ, ਉਹ ਵੀ ਨਾਲ ਜੱਫੀਆਂ ਪਾ ਕੇ ਫੋਟੋਆਂ ਲਹਾਈਆਂ ਨੇ ਉਹਨਾਂ ਨੇ ਵੀ।
ਹਾਂਜੀ। ਹੂੰ। ਹੂੰ। ਹਾਂ, ਆਪ ਆਪਣੇ ਤਾਂ ਕਾਰ ਦੇ ਨੇੜੇ ਨਹੀਂ ਲੱਗਣ ਦਿੰਦੇ ਫੁੱਲਾਂ ਵਾਲੀ ਦੇ, ਵੀ ਤੂੰ ਕੌਣ, ਤੂੰ ਯਾਰ ਦੂਰ ਹੋ, ਹਨਾ।
ਹਾਂ
ਵੀ ਇੱਥੇ ਮੇਨ ਬੰਦਿਆਂ ਦਾ ਕੰਮ ਹੀ ਆ ਪਰ।
ਹਾਂ।